ਤੇ ਅਸੀਂ ਇੱਕ ਜ਼ਿੰਦਗੀ ਦਾ ਬਹੁਤ ਵੱਡਾ ਮੁਕਾਮ ਅੱਜ ਹਾਸਲ ਕਰ ਲਿਆ। ਸਾਡੇ ਮਨ ਦੀ ਇੱਕ ਤਮੰਨਾ ਸੀ ਕਿ ਸਾਡੇ ਜੀਂਦਿਆਂ ਜੀਂਦਿਆਂ ਅਸੀਂ ਪਾਕਿਸਤਾਨ ਵਿੱਚ ਵਿਛੜੇ ਜਿਹੜੇ ਸਾਡੇ ਗੁਰਧਾਮ ਨੇ, ਉਹਨਾਂ ਦੇ ਦਰਸ਼ਨ ਕਰੀਏ।
ਸਤਿਗੁਰੂ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ।
ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਹੁਣ ਅਗਲੇ ਸਾਲ ਜਿਨ੍ਹਾਂ ਦੇ ਨਹੀਂ ਆਏ, ਉਹਨਾਂ ਦੇ ਵੀ ਆਉਣ ਤੇ ਹੋਰ ਵੀ ਜਿਹੜੇ ਲਾਉਣ, ਉਹਨਾਂ ਦੇ ਵੀ ਆਉਣ।
ਐਕਚੁਅਲੀ ਕਾਫੀ ਖੁਸ਼ ਹਾਂ ਮੈਂ ਔਰ ਮੰਮੀ, ਕਿਉਂਕਿ ਮੰਮੀ ਤਾਂ ਕਾਫੀ ਟਾਈਮ ਤੋਂ ਅਰਦਾਸ ਕਰਦੇ ਸੀ ਕਿ ਨਨਕਾਣਾ ਸਾਹਿਬ ਦੇ ਦਰਸ਼ਨ ਕਰ ਪਾਈਏ।
ਇੱਕ 14 ਨਵੰਬਰ ਨੂੰ ਦਫ਼ਤਰ ਸ਼੍ਰੋਮਣੀ ਕਮੇਟੀ ਤੋਂ ਰਵਾਨਾ ਹੋ ਰਿਹਾ, ਜਿਸ ਵਿੱਚ ਜਿਹੜੇ ਦਰਸ਼ਨ ਇਹ ਲਗਭਗ 763 ਜਿਹੜੇ ਯਾਤਰੂ ਜਾ ਰਹੇ ਨੇ।
ਸਤਿਗੁਰੂ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ 555ਵੇਂ ਪ੍ਰਕਾਸ਼ ਪੁਰਬ ਮੌਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਪਾਕਿਸਤਾਨ ਗੁਰਧਾਮਾਂ ਦੀ ਯਾਤਰਾ ਦੇ ਵਾਸਤੇ ਸੰਗਤਾਂ ਦੇ ਵੱਲੋਂ ਜਿਹੜੇ ਪਾਸਪੋਰਟ ਮੰਗੇ ਗਏ ਸੀ, ਉਹਨਾਂ ਦੇ ਵਿੱਚੋਂ ਜਿਨ੍ਹਾਂ ਸੰਗਤਾਂ ਦੇ ਜਿਹੜੇ ਪਾਕਿਸਤਾਨ ਗੁਰਧਾਮਾਂ ਦੇ ਲਈ ਵੀਜ਼ੇ ਲੱਗੇ ਹਨ, ਅੱਜ ਉਹ ਸੰਗਤਾਂ ਜਿਹੜੀਆਂ ਇੱਥੇ ਆਪਣੇ ਪਾਸਪੋਰਟ ਜਿਹੜੇ ਕਲੈਕਟ ਕਰਨ ਆਏ ਹੋਏ ਨੇ। ਅੱਜ ਉਹ ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ, ਉਹਨਾਂ ਨੂੰ ਇਹ ਵੀਜ਼ੇ ਜਿਹੜੇ ਪ੍ਰਾਪਤ ਕਰਕੇ ਗੁਰੂ ਧਾਮਾਂ ਦੀ ਯਾਤਰਾ ਕਰਨ ਨੂੰ ਲੈ ਕੇ ਜਿਹੜੇ ਉਹਨਾਂ ਦੇ ਅੰਦਰ ਕਿਸ ਤਰੀਕੇ ਦੇ ਵਲਵਲੇ ਚੱਲ ਰਹੇ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ, ਆਪਾਂ ਕਿਹੜੀ ਜਗ੍ਹਾ ਤੋਂ ਆਏ ਜੀ?
ਮੈਂ ਸਰਦਾਰ ਝਰਮਲ ਸਿੰਘ ਭਿੰਡਰ, ਫਗਵਾੜਾ ਤੋਂ ਜੀ।
ਫਗਵਾੜਾ ਤੋਂ ਆਏ ਹੋ। ਅੱਜ ਤੁਸੀਂ ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਦੇ ਵਿੱਚ ਆਏ ਹੋ।
ਹਾਂਜੀ।
ਪਾਕਿਸਤਾਨ ਦੇ ਗੁਰਧਾਮਾਂ ਦਾ ਜਿਹੜਾ ਵੀਜ਼ਾ ਲੱਗਿਆ ਹੈ ਇੱਥੋਂ ਦਾ, ਕਿੱਦਾਂ ਦਾ ਮਹਿਸੂਸ ਕਰ ਰਹੇ ਹੋ ਤੁਸੀਂ?
ਹਾਂਜੀ। ਦੇਖੋ, ਹਰ ਸਿੱਖ ਅੰਮ੍ਰਿਤ ਵੇਲੇ ਉੱਠ ਕੇ ਤੇ ਨਨਕਾਣਾ ਸਾਹਿਬ ਅਤੇ ਹੋਰ ਪਾਕਿਸਤਾਨ ਦੇ ਗੁਰਧਾਮਾਂ ਲਈ ਅਰਦਾਸ ਕਰਦਾ ਹੈ, ਜਿਹਦੇ ਵਿੱਚ ਅਸੀਂ ਵੀ ਇੱਕ ਸੀਗੇ। ਮੈਨੂੰ ਲੱਗ ਰਿਹਾ ਕਿ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਸਾਡੀ ਅੰਮ੍ਰਿਤ ਵੇਲੇ ਦੀ ਅਰਦਾਸ ਜਿਹੜੀ ਆ ਪ੍ਰਵਾਨ ਕੀਤੀ ਹੈ ਤੇ ਅਸੀਂ ਇੱਕ ਜ਼ਿੰਦਗੀ ਦਾ ਬਹੁਤ ਵੱਡਾ ਮੁਕਾਮ ਅੱਜ ਹਾਸਲ ਕਰ ਲਿਆ। ਸਾਡੇ ਮਨ ਦੀ ਇੱਕ ਤਮੰਨਾ ਸੀ ਕਿ ਸਾਡੇ ਜੀਂਦਿਆਂ ਜੀਂਦਿਆਂ ਅਸੀਂ ਪਾਕਿਸਤਾਨ ਵਿੱਚ ਵਿਛੜੇ ਜਿਹੜੇ ਸਾਡੇ ਗੁਰਧਾਮ ਨੇ, ਉਹਨਾਂ ਦੇ ਦਰਸ਼ਨ ਕਰੀਏ, ਆਪਣੇ ਪੁਰਖਿਆਂ ਦੀ ਜਿਹੜੀ ਧਰਤੀ ਹੈ ਉਹਨੂੰ ਨਮਸਤੇ ਕਰਕੇ ਆਈਏ। ਤੇ ਇਹ ਸਾਡੀ ਬੇਨਤੀ ਸੱਚੇ ਪਾਤਸ਼ਾਹ ਸਤਿਗੁਰੂ ਰਾਮਦਾਸ ਜੀ ਨੇ ਪ੍ਰਵਾਨ ਕੀਤੀ ਹੈ। ਇਹਦੇ ਨਾਲ ਨਾਲ ਸਾਨੂੰ ਇੱਕ ਥੋੜ੍ਹਾ ਜਿਹਾ ਇਹ ਵੀ ਹੈ ਕਿ ਜਿਹੜੀ ਸੰਗਤ ਦੇ ਦਰਸ਼ਨ ਨਹੀਂ ਲੱਗੇ, ਵੀਜ਼ੇ ਘੱਟ ਲੱਗੇ ਨੇ, ਇਹ ਪਾਕਿਸਤਾਨ ਐਮਬੈਸੀ ਨੂੰ ਆਪਾਂ ਪੁਰਜ਼ੋਰ ਅਪੀਲ ਵੀ ਕਰਦੇ ਹਾਂ ਕਿ ਵੱਧ ਤੋਂ ਵੱਧ ਸੰਗਤਾਂ ਨੂੰ ਜਿਹੜੇ ਨੇ ਵੀਜ਼ੇ ਦਿੱਤੇ ਜਾਣ ਕਿ ਮਨ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕਣ ਜੀ।
ਤੁਸੀਂ ਇਕੱਲਿਆਂ ਨੇ ਅਪਲਾਈ ਕੀਤਾ ਜਾਂ ਪਰਿਵਾਰ 'ਚ ਹੋਰ ਵੀ?
ਨਹੀਂ ਜੀ, ਮੇਰੀ ਵਾਈਫ ਨਾਲ, ਅਸੀਂ ਸਾਡੇ ਦੋਵਾਂ ਦਾ, ਹਸਬੈਂਡ ਦਾ ਵਾਈਫ ਦਾ ਲੱਗਿਆ। ਸਾਡੇ ਬੱਚੇ ਵਿਦੇਸ਼ ਵਿੱਚ ਨੇ, ਅਸੀਂ ਦੋਵੇਂ ਹਸਬੈਂਡ ਵਾਈਫ ਰਹਿੰਦੇ ਹਾਂ। ਤੋ ਅਸੀਂ ਅੰਮ੍ਰਿਤ ਵੇਲੇ ਦੇ ਨਿਤਨੇਮੀ ਆ ਤੇ ਅਸੀਂ ਇਹੀ ਅਰਦਾਸ ਕਰਦੇ ਸੀ। ਅੱਜ ਸਾਡੇ ਘਰ ਦੇ ਵਿੱਚ ਨਾ ਇੱਕ ਵਿਆਹ ਵਰਗਾ ਮਾਹੌਲ ਹੈ ਤੇ ਸਾਨੂੰ ਬਹੁਤ ਖੁਸ਼ੀ ਹੈ। ਸੱਚੇ ਪਾਤਸ਼ਾਹ ਗੁਰੂ ਰਾਮਦਾਸ ਨੇ ਅਪਾਰ ਅਪੀਲ ਕੀਤੀ ਸਾਡੀ ਨੂੰ, ਜਿਹੜੀ ਆ ਬੇਨਤੀ ਪ੍ਰਵਾਨ ਕੀਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਅਮਰਜੀਤ ਕੌਰ ਆ, ਅਸੀਂ ludhiana ਤੋਂ ਆਏ ਆ ਜੀ। ਤੇ ਸਾਡਾ ਵੀਜ਼ਾ ਅਸੀਂ ਪਿਛਲੀ ਵਾਰ ਵੀ ਲਗਾਇਆ ਸੀ, ਸਾਡਾ ਬਿਲਕੁਲ ਨਹੀਂ ਆਇਆ। ਐਤਕੀ ਉਹ ਪਾਤਸ਼ਾਹ ਦੀ ਮਿਹਰ ਹੋਈ ਆ, ਸਾਡਾ ਵੀਜ਼ਾ ਆ ਗਿਆ ਦੋਨਾਂ ਜਣਿਆਂ ਦਾ ਜੀ। ਮੇਰੀ ਮਦਰ ਲੋ ਉਹਨਾਂ ਦਾ ਨਹੀਂ ਆਇਆ, ਉਹ ਨਿਰਾਸ਼ ਆ। ਮੈਂ ਕਿਹਾ ਮਾਤਾ ਜੀ, ਜੇ ਮੇਰੀ ਜਗ੍ਹਾ ਤੁਸੀਂ ਜਾ ਸਕਦੇ ਤਾਂ ਮੈਂ ਤੁਹਾਨੂੰ ਭੇਜ ਸਕਦੀ ਹਾਂ, ਪਰ ਨਹੀਂ ਗੱਲ ਬੰਨੀ ਇਹ ਵਾਲੀ। ਪਰ ਅਸੀਂ ਇਹ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਹੁਣ ਅਗਲੇ ਸਾਲ ਜਿਨ੍ਹਾਂ ਦੇ ਨਹੀਂ ਆਏ ਉਹਨਾਂ ਦੇ ਵੀ ਆਉਣ ਤੇ ਹੋਰ ਵੀ ਜਿਹੜੇ ਲਾਉਣ ਉਹਨਾਂ ਦੇ ਵੀ ਆਉਣ।
ਕਿੰਨੀ ਤਾਂਘ ਰਹਿੰਦੀ ਹਰ ਵਾਰ?
ਬਹੁਤ। ਮੈਨੂੰ ਤਾਂ ਵੀਰ ਜੀ ਇੰਨੀ ਕੁ ਖੁਸ਼ੀ ਆ ਨਾ, ਮੈਂ ਦੱਸ ਨਹੀਂ ਸਕਦੀ ਤੁਹਾਨੂੰ ਕਿ ਮੈਂ ਸ਼ੁਰੂ ਦਿਨ ਤੋਂ ਮੈਨੂੰ ਇਹ ਬੰਨੇ ਲਗਨ ਵੀ ਬਹੁਤ ਸੀਗੀ ਤੇ ਹੁਣ ਵੀ ਮੈਨੂੰ ਇਸ ਟਾਈਮ ਬਹੁਤ ਖੁਸ਼ੀ ਹੈ ਕਿ ਅਸੀਂ ਜਾ ਰਹੇ ਜਿਹੜੇ ਸਾਨੂੰ ਜਾਣ ਦੀ ਇੰਨੀ ਖੁਸ਼ੀ ਆ, ਹਜੇ ਉੱਥੇ ਜਾ ਕੇ ਪਤਾ ਨਹੀਂ ਸਾਨੂੰ ਕਿੰਨੀ ਖੁਸ਼ੀ ਮਿਲਣੀ ਆ ਕਿ ਇੰਨਾ ਸਾਡਾ ਮਨ ਖੁਸ਼ ਹੈ ਅੰਦਰੋਂ। ਸਾਡੇ ਬੱਚੇ ਬਹੁਤ ਖੁਸ਼ ਹੈ ਕਿ ਚਲੋ ਸਾਡੇ ਮੰਮੀ ਡੈਡੀ ਜਾ ਰਹੇ, ਮਾਤਾ ਪਿਤਾ ਜੀ, ਅੱਗੇ ਸਾਡੀ ਵੀ ਕਿਤੇ ਆਸ ਸਾਨੂੰ ਵੀ ਮਿਲੂਗੀ। ਤੇ ਵਾਹਿਗੁਰੂ ਸਰਕਾਰ ਨੂੰ ਅਸੀਂ ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿ ਉਹਨਾਂ ਦੀ ਬੇਨਤੀ ਹੈ ਉਹਨਾਂ ਦੇ ਵੱਲ ਵੀ ਕਿ ਤੁਸੀਂ ਇਦਾਂ ਕਰੋ ਕਿ ਅੱਗੇ ਤੋਂ ਓਨੇ ਪਾਸਪੋਰਟ ਫੜਿਆ ਕਰੋ ਜਿੰਨੇ ਤੁਸੀਂ ਵੀਜ਼ਾ ਦੇਣਾ ਵਾ, ਕਿ ਬਾਕੀ ਨਾ ਨਾਰਾਜ਼ ਹੋਣ ਵੀ, ਕਿ ਬਾਕੀਆਂ ਦੇ ਦਿਲ ਕਿੱਦਾਂ ਖਰਾਬ ਹੁੰਦੇ ਆ ਕਿ ਨਹੀਂ ਆਏ।
ਸਰਕਾਰ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਜਿਹੜੇ ਲੋਕ ਰਹਿ ਗਏ ਨੇ, ਜਿਹੜੇ ਨਹੀਂ ਜਾ
ਹੁਣ ਸਾਡਾ ਪਿਛਲੀ ਵਾਰ ਬਹੁਤ ਮਨ ਖਰਾਬ ਸੀਗਾ, ਸਾਡਾ ਵੀਜ਼ਾ ਨਹੀਂ ਸੀ ਆਇਆ। ਤੇ ਹੁਣ ਇਸੇ ਤਰ੍ਹਾਂ ਹੀ ਸਾਰਿਆਂ ਦੇ ਮਨ ਇੱਕੋ ਜਿਹੇ ਹੁੰਦੇ ਆ ਕਿ ਸਭ ਨੂੰ ਹੀ ਦੇਣ, ਉਹ ਓਨੇ ਹੀ ਫੜ ਲੈਣ ਜਿੰਨੇ ਕੁ ਦੇਣੇ ਆ, ਕਿ ਕੋਈ ਵੀ ਨਾਰਾਜ਼ ਨਾ ਜਾਵੇ। ਗੁਰੂ ਘਰ ਸਾਰਿਆਂ ਨੂੰ ਆਸ ਹੁੰਦੀ ਕਿ ਅਸੀਂ ਦਰਸ਼ਨ ਕਰਕੇ ਆਈਏ। ਤੇ ਸਭ ਨੂੰ ਸਾਡਾ ਜੀ 14 ਤਰੀਕ ਤੋਂ ਜਾ ਰਹੇ ਅਸੀਂ, 22 ਤਰੀਕ ਦੀ ਸਾਡੀ ਵਾਪਸੀ ਆ। ਹਾਂਜੀ, ਬਾਕੀ ਬਹੁਤ ਖੁਸ਼ੀ ਆ ਜੀ, ਅਸੀਂ ਜਾ ਰਹੇ ਹਾਂ।
ਭੈਣ ਜੀ, ਤੁਸੀਂ ਅਪਲਾਈ ਕੀਤਾ ਸੀ ਪਾਕਿਸਤਾਨ ਗੁਰਧਾਮਾਂ ਯਾਤਰਾ ਵਾਸਤੇ ਵੀਜ਼ਾ?
ਹਾਂਜੀ ਸਰ, ਅਸੀਂ ਫਸਟ ਟਾਈਮ ਅਪਲਾਈ ਕੀਤਾ ਸੀ ਮੈਂ ਔਰ ਮੰਮੀ ਨੇ, ਔਰ ਫਸਟ ਟਾਈਮ ਸਾਡਾ ਵੀਜ਼ਾ ਲੱਗ ਗਿਆ।
ਤੁਹਾਡਾ ਲੱਗ ਗਿਆ ਵੀਜ਼ਾ। ਕਦੋਂ ਜਾ ਰਹੇ ਹੋ?
ਕੱਲ੍ਹ ਸਵੇਰੇ।
ਕੱਲ੍ਹ ਸਵੇਰੇ।
ਹਾਂਜੀ, 14 ਨਵੰਬਰ ਨੂੰ, ਔਰ 10 ਦਿਨ ਦਾ ਵੀਜ਼ਾ।
10 ਦਿਨ ਦਾ ਯਾਤਰਾ ਆ। 23 ਤਰੀਕ ਦੀ ਵਾਪਸੀ ਹੈ ਜੀ?
ਸਰ, ਐਕਚੁਅਲੀ ਵਾਪਸੀ ਦੀ ਤਰੀਕ ਮੈਂਸ਼ਨ ਨਹੀਂ ਕੀਤੀ, ਪਰ 10 ਦਿਨ ਦੇ ਹਿਸਾਬ ਨਾਲ ਤਾਂ 23।
10 ਦਿਨ ਦੇ ਹਿਸਾਬ ਨਾਲ 23 ਬਣਦੀ ਹੈ। ਤੁਸੀਂ ਜਿਵੇਂ ਦੱਸ ਰਹੇ ਹੋ ਪਹਿਲੀ ਵਾਰੀ ਅਪਲਾਈ ਕੀਤਾ ਸੀ, ਪਹਿਲੀ ਵਾਰ ਲੱਗ ਗਿਆ, ਕਿਦਾਂ ਦਾ ਮਹਿਸੂਸ ਹੋ ਰਿਹਾ ਹੈ? ਕਿਉਂਕਿ ਉਹ ਗੁਰਧਾਮਾਂ ਦੇ ਦਰਸ਼ਨ ਕਰਨ ਜਾ ਰਹੇ ਹੋ ਜਿਨ੍ਹਾਂ ਗੁਰਧਾਮਾਂ ਦੇ ਲਈ ਅਸੀਂ ਰੋਜ਼ਾਨਾ ਅਰਦਾਸ ਦੇ ਵਿੱਚ ਬੇਨਤੀ ਕਰਦੇ ਹਾਂ।
ਜੀ ਸਰ, ਐਕਚੁਅਲੀ ਕਾਫੀ ਖੁਸ਼ ਹੈ ਮੈਂ ਔਰ ਮੰਮੀ, ਕਿਉਂਕਿ ਮੰਮੀ ਦਾ ਕਾਫੀ ਟਾਈਮ ਤੋਂ ਅਰਦਾਸ ਕਰਦੇ ਸੀ ਕਿ ਨਨਕਾਣਾ ਸਾਹਿਬ ਦੇ ਦਰਸ਼ਨ ਕਰ ਪਾਈਏ। ਔਰ ਕਿਤੇ ਨਾ ਕਿਤੇ ਦੁੱਖ ਵੀ ਹੈ ਸਰ, ਕਿਉਂਕਿ 700 ਵੀਜ਼ਾ ਹੀ ਉਹਨਾਂ ਨੇ ਲਗਾਇਆ ਹੀ, ਬਾਕੀ ਸਾਰੇ 2200 ਵਿੱਚੋਂ ਬਾਕੀ ਸਾਰੇ ਰਿਜੈਕਟ ਕਰ ਦਿੱਤੇ ਔਰ ਕਾਫੀ ਲੋਕ ਦੁਖੀ ਵੀ ਹੈ ਉਸ ਚੀਜ਼ ਦੀ। ਥੋੜਾ ਦੁੱਖ ਹੈ ਕਿ ਅਗਰ ਸਾਰਿਆਂ ਨੂੰ ਮਿਲਦਾ ਤਾਂ ਜ਼ਿਆਦਾ ਖੁਸ਼ੀ ਹੁੰਦੀ।
ਭਾਈ ਸਾਹਿਬ, ਪਾਕਿਸਤਾਨ ਗੁਰਧਾਮਾਂ ਦੀ ਯਾਤਰਾ ਲਈ ਜਿਨ੍ਹਾਂ ਸੰਗਤਾਂ ਦੇ ਵੱਲੋਂ ਵੀਜ਼ੇ ਅਪਲਾਈ ਕੀਤੇ ਗਏ ਸੀਗੇ, ਉਹਨਾਂ ਦੇ ਜਿਹੜੇ ਵੀਜ਼ੇ ਲੱਗੇ, ਅੱਜ ਉਹ ਸੰਗਤਾਂ ਆਪਣੇ ਪਾਸਪੋਰਟ ਲੈਣ ਆਈਆਂ ਨੇ। ਤੁਸੀਂ ਉਹਨਾਂ ਨੂੰ ਅੱਜ ਪਾਸਪੋਰਟ ਵਿਤਰਨ ਕਰ ਰਹੇ ਹੋ, ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ?
ਹਰ ਸਾਲ ਦੀ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਤੇ ਇੱਕ ਵਿਸ਼ੇਸ਼ ਜਥਾ ਪਾਕਿਸਤਾਨ ਸਥਿਤ ਗੁਰਧਾਮਾਂ ਦੇ ਦਰਸ਼ਨ ਲਈ ਭੇਜਿਆ ਜਾਂਦਾ ਹੈ। ਇਸ ਵਾਰ ਵੀ ਜਥਾ ਜਿਹੜਾ ਉਹ 14 ਨਵੰਬਰ ਨੂੰ ਦਫ਼ਤਰ ਸ਼੍ਰੋਮਣੀ ਕਮੇਟੀ ਤੋਂ ਰਵਾਨਾ ਕੀਤਾ ਜਾ ਰਿਹਾ। ਇਸ ਜਥੇ ਲਈ ਲਗਭਗ 2300 ਪਲੱਸ ਪਾਸਪੋਰਟ ਭੇਜੇ ਗਏ ਸਨ, ਜਿਨ੍ਹਾਂ ਵਿੱਚੋਂ 763 ਵੀਜ਼ੇ ਮਿਲੇ ਨੇ। ਵੱਡੀ ਪੱਧਰ ਤੇ ਵੀਜ਼ੇ ਕੱਟੇ ਗਏ ਨੇ, ਜਿਨ੍ਹਾਂ ਦੀ ਕੱਲ ਅੰਤਰ ਕਮੇਟੀ 'ਚ ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਨਿੰਦਾ ਵੀ ਕੀਤੀ ਗਈ ਅਤੇ ਇੱਕ ਡੈਲੀਗੇਸ਼ਨ ਜਿਹੜਾ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮਾਨਯੋਗ ਪ੍ਰਧਾਨ ਸਾਹਿਬ ਦੀ ਅਗਵਾਈ ਵਿੱਚ ਪਾਕਿਸਤਾਨ ਐਮਬੈਸੀ ਨੂੰ ਮਿਲਣ ਵੀ ਜਾ ਰਿਹਾ, ਕਿਉਂਕਿ ਸਿੱਖ ਰੋਜ਼ਾਨਾ ਅਰਦਾਸ ਕਰਦਾ ਕਿ ਜਿਨ੍ਹਾਂ ਗੁਰਧਾਮਾਂ ਤੇ ਸਿੱਖ ਪੰਥ ਨੂੰ ਵਿਛੋੜਿਆ ਗਿਆ, ਖੁੱਲੇ ਦਰਸ਼ਨ ਦੀਦਾਰ। ਪਰ ਇਸ ਵਾਰ ਜਿੱਡੀ ਵੱਡੀ ਪੱਧਰ ਤੇ ਵੀਜ਼ੇ ਕੱਟੇ ਗਏ ਨੇ, ਸਿੱਖਾਂ ਨੂੰ ਆਪਣੇ ਗੁਰਧਾਮਾਂ ਦੇ ਦਰਸ਼ਨ ਕਰਨ ਤੋਂ ਰੋਕਿਆ ਗਿਆ, ਇਹ ਬਹੁਤ ਹੀ ਨਿੰਦਣਯੋਗ ਗੱਲ ਆ, ਕਿਉਂਕਿ ਸਿੱਖ ਹਮੇਸ਼ਾ ਹੀ ਸਰਬੱਤ ਦੇ ਭਲੇ ਦੀ ਅਰਦਾਸ ਕਰਦਾ ਆ ਤੇ ਸਿੱਖਾਂ ਨੂੰ ਆਪਣੇ ਗੁਰਧਾਮਾਂ ਦੇ ਦਰਸ਼ਨਾਂ ਕਰਨ ਤੋਂ ਰੋਕਣਾ ਬਹੁਤ ਹੀ ਨਿੰਦਣਯੋਗ ਘਟਨਾ ਆ। ਇਹ ਜਿਹੜਾ ਜਥਾ ਜਿਹੜਾ ਜਾਣਾ ਆ, ਇਹ 14 ਨਵੰਬਰ ਨੂੰ ਦਫ਼ਤਰ ਸ਼੍ਰੋਮਣੀ ਕਮੇਟੀ ਤੋਂ ਰਵਾਨਾ ਹੋ ਰਿਹਾ, ਜਿਸ ਵਿੱਚ ਜਿਹੜੇ ਦਰਸ਼ਨ ਇਹ ਲਗਭਗ 763 ਜਿਹੜੇ ਯਾਤਰੂ ਜਾ ਰਹੇ ਨੇ। ਜਿਹੜੇ ਯਾਤਰੂ ਜਾ ਰਹੇ ਨੇ, ਇਹ ਨਨਕਾਣਾ ਸਾਹਿਬ, ਗੁਰਦੁਆਰਾ ਪੰਜਾ ਸਾਹਿਬ, ਗੁਰਦੁਆਰਾ ਡੇਰਾ ਸਾਹਿਬ, ਕਰਤਾਰਪੁਰ ਸਾਹਿਬ ਅਤੇ ਹੋਰ ਗੁਰਦੁਆਰੇ ਜਿਹੜੇ ਪਾਕਿਸਤਾਨ ਸਥਿਤ ਨੇ, ਉਹਨਾਂ ਦੇ ਦਰਸ਼ਨ ਕਰਕੇ 23 ਤਰੀਕ ਨੂੰ ਵਾਪਸ ਆਏਗਾ। ਜਿਹੜੇ ਉੱਥੋਂ ਦੇ ਸਿੱਖ ਘੱਟ ਗਿਣਤੀਆਂ ਦੇ ਮਸਲੇ ਨੇ, ਜਿਨ੍ਹਾਂ 'ਚ ਸਿੱਖ ਕੌਮ ਖਾਸ ਕਰਕੇ, ਉਹਨਾਂ ਦੇ ਘੱਟ ਗਿਣਤੀਆਂ ਦੇ ਮਸਲੇ ਵੀ ਉੱਥੋਂ ਦੀ ਸਰਕਾਰ ਨਾਲ ਵਿਚਾਰੇ ਜਾਣੇ ਨੇ। ਜਿਹੜੇ ਸਾਡੇ ਪਾਰਟੀ ਲੀਡਰ ਜਾਣਗੇ ਉੱਥੋਂ ਦੇ ਘੱਟ ਗਿਣਤੀਆਂ ਦੇ ਸਬੰਧ ਵਿੱਚ, ਉੱਥੋਂ ਦੇ ਜਿਹੜੇ ਹੈਗੇ ਨੇ ਮੁੱਖ ਮੰਤਰੀ ਨੇ punjab ਦੇ, ਜਾਂ ਜਿਹੜੇ ਉੱਥੋਂ ਦੇ ਹੋਰ ਲੀਡਰ ਨੇ, ਉਹਨਾਂ ਨੂੰ ਮਿਲ ਕੇ ਸਿੱਖਾਂ ਦੇ ਘੱਟ ਗਿਣਤੀਆਂ ਦੇ ਮਸਲੇ ਵੀ ਵਿਚਾਰ ਕੇ ਉੱਥੋਂ ਦੇ ਮਸਲੇ ਵੀ ਹੱਲ ਕਰਾਏ ਜਾਣਗੇ, ਕਿਉਂਕਿ ਸ਼੍ਰੋਮਣੀ ਕਮੇਟੀ ਹਰ ਸਿੱਖ ਦੀ ਬਾਂਹ ਫੜਦੀ ਆਈ ਆ ਤੇ ਪਾਕਿਸਤਾਨ ਜਿਹੜੇ ਸਿੱਖਾਂ ਨੂੰ ਕੋਈ ਮਸਲੇ ਨੇ, ਉਹਨਾਂ ਦੇ ਮਸਲੇ ਹੱਲ ਕਰਾਉਣ ਲਈ ਵੀ ਉੱਥੋਂ ਦੀ ਸਰਕਾਰ ਨਾਲ ਗੱਲਬਾਤ ਕੀਤੀ ਜਾਵੇਗੀ। ਇਹ ਜਥਾ ਜਿਹੜਾ ਉਹ ਕੱਲ ਦਫ਼ਤਰ ਸ਼੍ਰੋਮਣੀ ਕਮੇਟੀ ਤੋਂ ਰਵਾਨਾ ਹੋ ਕੇ ਤੇ 23 ਤਰੀਕ ਨੂੰ ਵਾਪਸ punjab ਆਵੇਗਾ।